ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਜੀ ਨਿੰਬੂ ਦਾ ਖੱਟਾ ਮਿੱਠਾ ਅਚਾਰ। ਇਹ ਆਪਣੇ ਘਰ ਦੇ ਨਿੰਬੂ ਹੈ ਜੀ, 1.5 ਕੁ ਕਿਲੋ ਦੇ ਕਰੀਬ। ਤੇ ਆਪਾਂ ਇਹਨਾਂ ਨੂੰ ਹੁਣ ਧੋ ਲਿਆ ਜੀ, ਸੁਕਾ ਲਿਆ। ਉਸ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਕੱਟਾਂਗੇ। ਕੱਟ ਕੇ ਆਪਾਂ ਤੁਹਾਨੂੰ ਖੱਟਾ ਮਿੱਠਾ ਅਚਾਰ ਬਣਾਉਣਾ ਦੱਸਾਂਗੇ ਜੀ, ਬਣੇ ਰਹੋ ਵੀਡੀਓ ਤੇ। ਹਾਂਜੀ, ਆਪਾਂ ਨੇ ਨਿੰਬੂ ਲਏ ਆ ਜੀ ਕੱਟ, ਨਿੰਬੂ ਕੱਟ ਲਏ ਜੀ ਆਪਾਂ ਨੇ। ਕਿਲੋ ਨਿੰਬੂ ਆ ਜੀ ਇਹ, ਥੋੜ੍ਹੇ ਜਿਹੇ ਕੁ ਮੈਂ ਰੱਖ ਲਏ। ਤੇ ਆਪਾਂ ਇਹਦੇ ਵਿੱਚ ਹੁਣ ਕਿਲੋ ਨਿੰਬੂ ਵਿੱਚ ਪਾਈਆ ਪਾਵਾਂਗੇ ਜੀ ਲੂਣ। ਲੂਣ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ। ਮਿਕਸ ਕਰਕੇ ਆਪਾਂ ਇਸ ਜਾਰ ਵਿੱਚ ਪਾ ਕੇ 2 ਦਿਨ ਲਈ ਛੱਡ ਦਾਂਗੇ। 2 ਦਿਨ ਤੋਂ ਬਾਅਦ ਫਿਰ ਸਾਰਾ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਜੀ ਨਾਲ ਨਾਲ ਕਿੱਦਾਂ ਕਿੱਦਾਂ ਕਰਨਾ ਹੈ। ਲੂਣ ਰਲਾ ਕੇ ਇਹਦੇ ਵਿੱਚ ਪਾ ਦੇਣਾ ਹੈ ਜੀ ਭਾਂਡੇ 'ਚ ਨਿੰਬੂਆਂ ਨੂੰ, ਤੇ 2 ਦਿਨ ਛੱਡ ਦੇਣਾ ਜੀ। 2 ਦਿਨ ਇਹ ਨਮਕ ਨੇ ਸਾਰੇ ਇਹਦੇ ਛਿਲਕੇ ਜਿਹੜੇ ਆ ਪੋਲੇ ਕਰ ਦੇਣੇ ਆ। ਉਸ ਤੋਂ ਬਾਅਦ ਆਪਾਂ ਮਸਾਲਾ ਰਲਾਵਾਂਗੇ ਜੀ, ਸਾਰਾ ਦੱਸਾਂਗੇ ਤੁਹਾਨੂੰ। ਆਪਾਂ ਸਾਰਾ ਅਚਾਰ ਇਹਦੇ ਵਿੱਚ ਪਾ ਦੇਣਾ ਹੈ ਜੀ। 2 ਦਿਨ ਆਪਾਂ ਇਹਨੂੰ ਇਦਾਂ ਹੀ ਛੱਡਾਂਗੇ। ਇਹ ਜਿਹੜਾ ਤਰੀਕਾ ਹੈ ਜੀ, ਤੁਸੀਂ ਬਣਾ ਕੇ ਦੇਖਿਓ, 10 ਦਿਨਾਂ ਵਿੱਚ ਅਚਾਰ ਖਾਣ ਯੋਗ ਹੋ ਜਾਂਦਾ ਹੈ, ਬਿਲਕੁਲ ਤਿਆਰ ਹੋ ਜਾਏਗਾ। ਜੇ ਆਪਾਂ ਸਾਰੇ ਮਸਾਲੇ ਨਾਲ ਦੀ ਨਾਲ ਪਾ ਦਿਓ, ਫਿਰ ਉਹਨੂੰ 1 ਮਹੀਨਾ ਲੱਗ ਜਾਂਦਾ ਹੈ ਜੀ ਬਣਨ ਨੂੰ। ਤੇ ਨਾਲੇ ਆਪਾਂ ਨੇ ਕੱਟਦੇ ਟਾਈਮ ਸਾਰੇ ਬੀਜ ਕੱਢ ਦਿੱਤੇ ਆ ਜੀ। ਬੀਜ ਕੱਢ ਕੇ ਫਿਰ ਨਮਕ ਰਲਾਇਆ ਏ। ਹੁਣ ਆਪਾਂ ਇਹਨੂੰ 2 ਦਿਨ ਲਈ ਛੱਡ ਦਾਂਗੇ ਜੀ। ਹਾਂਜੀ, ਨਿੰਬੂ ਦਾ ਅਚਾਰ ਆਪਾਂ ਨੇ ਹੁਣ 2 ਦਿਨ ਧੁੱਪੇ, 2 ਦਿਨ ਨਮਕ ਪਾ ਕੇ ਰੱਖਿਆ ਹੈ ਜੀ। ਧੁੱਪ ਨਹੀਂ, ਅੰਦਰ ਹੀ ਪਿਆ ਸੀ, ਧੁੱਪ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਪਾਂ ਨੇ ਸੁੱਕਾ ਹੀ ਭਾਂਡਾ ਲੈਣਾ ਹੈ, ਕੜਛੀ ਵਗੈਰਾ, ਚਮਚ, ਹੱਥ ਵੀ ਸੁੱਕੇ ਹੋਣੇ ਚਾਹੀਦੇ ਆ। ਆਹ ਦੇਖੋ ਜੀ, ਇੰਨਾ ਛਿਲਕਾ ਪੋਲਾ ਹੋ ਗਿਆ ਨੂਣ ਨਾਲ। ਆਹ ਦੇਖੋ, ਆਪਣੇ ਆਪ ਟੁੱਟਦਾ ਹੈ। ਹੁਣ ਇਹ ਸਾਰਾ ਅਚਾਰ ਸੌਫਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ ਸਾਰੇ, ਜਿਹੜੇ ਵੀ ਮਸਾਲੇ ਪੈਣੇ ਆ ਮੈਂ ਤੁਹਾਨੂੰ ਦੱਸਦੀ ਜਾਵਾਂਗੀ। ਕਿਲੋ ਨਿੰਬੂ ਸੀਗਾ ਜੀ ਆਪਣੇ, ਅੱਧਾ ਕਿਲੋ ਲਈ ਆ ਜੀ ਆਪਾਂ ਨੇ ਚੀਨੀ। ਚੀਨੀ ਨੂੰ ਵੀ ਆਪਾਂ ਪੀਸਾਂਗੇ। ਤੇ ਚਾਰ ਛੋਟੀਆਂ ਇਲਾਇਚੀਆਂ, ਤਿੰਨ ਚਾਰ ਟੁਕੜੇ ਦਾਲਚੀਨੀ, ਇਹ ਪੰਜ ਸੱਤ ਲੌਂਗ ਲਿੱਤੇ ਆ ਜੀ। ਤੇ ਆਪਾਂ 3 ਕੁ ਚਮਚ ਪਾਵਾਂਗੇ ਸੌਂਫ ਦੇ, ਤਿੰਨ ਚਾਰ ਚਮਚ ਪਾਵਾਂਗੇ ਅਜਵਾਇਣ ਤੇ ਥੋੜ੍ਹਾ ਜਿਹਾ ਕੁ ਲਵਾਂਗੇ ਜੀ ਜੀਰਾ। ਇਹ ਆਪਾਂ ਨੇ ਸਾਰੀਆਂ ਚੀਜ਼ਾਂ, ਇਹ ਵਾਲੇ ਮਸਾਲੇ ਸਾਰੇ ਆਪਾਂ ਨੇ ਦਰੜ ਕਰ ਲੈਣੇ ਆ ਜੀ, ਕੁੱਟ ਲੈਣੇ ਆ ਥੋੜ੍ਹੇ ਜਿਹੇ ਕੁ, ਤੇ ਚੀਨੀ ਵੀ ਕੁੱਟਣੀ ਆ, ਪਾਊਡਰ ਬਣਾਉਣਾ ਏ।
ਹਾਂਜੀ, ਅਚਾਰ ਆਪਾਂ ਨੇ ਭਾਂਡੇ ਵਿੱਚੋਂ ਕੜਾਹੀ ਵਿੱਚ ਕੱਢ ਲਿਆ ਜੀ ਸਾਰਾ। ਇਹ ਸਾਰੇ ਆਪਾਂ ਨੇ ਜਿਹੜੇ ਮਸਾਲੇ ਸੀਗੇ ਸਾਰੇ ਕੁੱਟ ਲਏ, ਉਹ ਪਾ ਦਾਂਗੇ। ਸਾਰੇ ਮਸਾਲੇ ਕੁੱਟ ਲਏ ਜੀ ਤੇ ਨਮਕ ਇਹਦੇ ਵਿੱਚ ਪਾਇਆ ਹੋਇਆ ਹੀ ਆ। ਤੇ ਮੈਂ ਲਾਲ ਮਿਰਚ ਵੀ ਥੋੜ੍ਹੀ ਜਿਹੀ ਪਾਉਂਦੀ ਹੁੰਦੀ ਆ ਜੀ, ਵਧੀਆ ਲੱਗਦਾ ਏ। 3 ਚਮਚ। ਤੇ ਹਲਦੀ ਆਪਾਂ ਪਾਉਣੀ ਨਹੀਂ, ਨਮਕ ਪਾਇਆ ਹੋਇਆ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਜੀ ਚੀਨੀ। ਚੀਨੀ ਵੀ ਆਪਾਂ ਨੇ ਪੀਸੀ ਹੈ ਜੀ। ਹਲਦੀ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਆ, ਪਰ ਅਸੀਂ ਨਹੀਂ ਪਾਉਂਦੇ ਜੀ। ਇਹ ਬਰਾਊਨ ਕਲਰ ਦਾ ਅਚਾਰ ਬਣ ਜਾਂਦਾ ਹੈ ਜੀ ਜਦੋਂ ਬਣ ਕੇ ਤਿਆਰ ਹੁੰਦਾ। ਬਸ ਇਹਨੂੰ ਇਦਾਂ ਹੁਣ ਆਪਾਂ ਨੇ ਮਿਕਸ ਕਰਨਾ ਹੈ। ਮਿਕਸ ਕਰਕੇ ਇਸ ਤਰ੍ਹਾਂ ਹੀ ਫੇਰ ਭਾਂਡੇ 'ਚ ਭਰ ਕੇ ਰੱਖ ਦੇਣਾ ਹੈ ਤੇ ਹਫਤੇ 10 ਦਿਨ ਵਿੱਚ ਤੁਸੀਂ ਇਹ ਅਚਾਰ ਖਾ ਸਕਦੇ ਹੋ ਜੀ। ਨਿੰਬੂ ਦਾ ਖੱਟਾ ਮਿੱਠਾ ਅਚਾਰ ਬਹੁਤ ਸਵਾਦ ਬਣਦਾ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਹ ਦੇਖੋ ਜੀ, ਮਿਕਸ ਕਰ ਲਿਆ ਆਪਾਂ ਨੇ ਸਾਰਾ ਕੁਝ ਤੇ ਹੁਣ ਇਹਨੂੰ ਆਪਾਂ ਨੇ ਦੁਬਾਰੇ ਫੇਰ ਉਸੇ ਕੱਚ ਦੇ ਬਰਤਮਾਨ ਵਿੱਚ ਪਾ ਦੇਣਾ ਜੀ। ਇਹ ਸਾਰਾ ਰਸਾ ਜਿਹੜਾ ਜੂਸ ਹੈਗਾ, ਇਹ ਸਾਰਾ ਆਪਾਂ ਨਾਲ ਹੀ ਪਾਵਾਂਗੇ ਜੀ। ਇਹ 10 ਦਿਨਾਂ ਵਿੱਚ ਸਾਰਾ ਨਿੰਬੂ ਦੇ ਛਿਲਕਿਆਂ ਨੇ ਸਾਰਾ ਸੋਖ ਲੈਣਾ ਹੈ। ਲਓ ਜੀ, ਆਪਾਂ ਨੇ ਸਾਰਾ ਅਚਾਰ ਇਹਦੇ ਵਿੱਚ ਪਾ ਲਿਆ ਜੀ। ਦੇਖੋ, ਇਹ ਬਸ ਹੁਣ 5-7 ਕੁ ਦਿਨਾਂ ਵਿੱਚ ਖਾਣ ਜੋਗਾ ਹੋ ਜਾਏਗਾ ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ। ਆ ਦੇਖੋ, ਇਹ ਪੁਰਾਣਾ ਅਚਾਰ ਹੈ ਜੀ ਸਾਡਾ। ਇਸ ਤਰ੍ਹਾਂ ਦਾ ਬਣ ਜਾਏਗਾ ਜੀ ਇਹ ਬਰਾਊਨ ਬਰਾਊਨ। ਆ ਦੇਖੋ, ਇਹ ਵੀ ਛੋਟੇ ਨਿੰਬੂਆਂ ਤੋਂ ਹੀ ਤਿਆਰ ਕੀਤਾ ਹੋਇਆ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਜੀ, ਤਾਂ ਤੁਸੀਂ ਵੀ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ ਅਚਾਰ। ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਬਾਏ ਬਾਏ, ਅਗਲੀ ਵੀਡੀਓ 'ਚ ਮਿਲਾਂਗੇ ਜੀ।